ਸਤਿ ਕਰਤਾਰ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਜਨ ਲੇਹ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਜੋ ਪ੍ਰਾਨੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਪਰਮ ਗਤ ਪਾਵੈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਮਹਾਨ ਕਿਰਪਾ ਕਰ ਰਹੇ ਹਨ, ਸਾਨੂੰ ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਕਲਯੁਗੀ ਜੀਵਾਂ ਨੂੰ ਸਮਝਾਉਣਾ ਕਰਦੇ ਹਨ ਸਤਿਗੁਰੂ ਸੱਚੇ ਪਾਤਸ਼ਾਹ। ਜੋ ਜਨ ਲੇਹ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਜਿਹੜਾ ਮਨੁੱਖ ਉਸ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪਦਾ ਹੈ, ਕਹਿੰਦੇ ਵੀ ਉਹਨਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ। ਜੋ ਪ੍ਰਾਨੀ ਲਹੇ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਜਿਨ੍ਹਾਂ ਉੱਤੇ ਹਰੀ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਹੈ, ਉਹਦੇ ਨਾਮ ਨੂੰ ਜਪਦੇ ਹਨ। ਮਹਾਰਾਜ ਆਖਦੇ ਹਨ, ਉਹਨਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ। ਜੋ ਪ੍ਰਾਨੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਪਰਮਗਤ ਪਾਵੈ। ਜਿਹੜਾ ਪ੍ਰਾਣਾਧਾਰੀ ਜੀਵ ਉਸ ਹਰੀ ਪਰਮੇਸ਼ਰ ਵਾਹਿਗੁਰੂ ਗੋਬਿੰਦ ਸਾਹਿਬ ਦਾ ਨਾਮ ਜਪਦਾ ਹੈ, ਉਹ ਭਾਵੇਂ ਪੜ੍ਹਿਆ ਹੈ, ਭਾਵੇਂ ਨਹੀਂ ਵੀ ਪੜ੍ਹਿਆ, ਮਹਾਰਾਜ ਕਹਿੰਦੇ ਉਹ ਉੱਚੀ ਅਵਸਥਾ ਦਾ ਮਾਲਕ ਬਣ ਜਾਂਦਾ ਹੈ। ਕਦੋਂ? ਜਦੋਂ ਹਰੀ ਪਰਮੇਸ਼ਰ ਵਾਹਿਗੁਰੂ ਨੂੰ ਅੰਗ ਸੰਗ ਜਾਣ ਲਏ ਵੀ ਮਹਾਰਾਜ ਮੇਰੇ ਅੰਗ ਸੰਗ ਹੈ, ਵਸਦਾ ਹੈ ਮੇਰੇ ਕੋਲ, ਜਾਣ ਲਵੇ। ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਮਹਾਰਾਜ ਕਿਤੇ ਨਹੀਂ ਗਏ, ਮੇਰੇ ਕੋਲ ਹੀ ਵਸਦੇ ਹਨ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰੂ ਤੇ ਸਾਡੇ ਅੰਗ ਸੰਗ ਹਨ, ਪਰ ਸਾਡੀ ਸਰਧਾ ਵਿੱਚ ਫਰਕ ਹੈ, ਸਾਡੇ ਵਿਸ਼ਵਾਸ ਵਿੱਚ ਫਰਕ ਹੈ। ਮਨ ਦੇ ਵਿੱਚ ਵਿਚਾਰ ਆਉਂਦੇ ਨੇ, ਗੁਰੂ ਘਰ ਵਿੱਚ ਹਨੇਰ ਨਹੀਂ ਦੇਰ ਜ਼ਰੂਰ ਹੈ। ਨਹੀਂ ਪਿਆਰਿਓ, ਗੁਰੂ ਘਰ ਵਿੱਚ ਹਨੇਰ ਵੀ ਨਹੀਂ, ਦੇਰ ਵੀ ਨਹੀਂ। ਜੇ ਦੇਰ ਹੈ ਉਹ ਹੈ ਸਾਡੀ ਸਰਧਾ ਵਿੱਚ। ਜਿਸ ਦਿਨ ਸਾਡੀ ਸਰਧਾ ਬਣ ਗਈ, ਉਸੇ ਦਿਨੇ ਮਹਾਰਾਜ ਕਿਰਪਾ ਕਰ ਦੇਣਗੇ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ। ਜਿਸ ਪ੍ਰਭੂ ਨੂੰ ਆਪਣੇ ਮਨ ਵਿੱਚ ਸਾਰਿਆਂ ਦੀ ਰੋਜੀ ਦੀ ਫਿਕਰ ਹੈ, ਉਸ ਦੇ ਦਰ ਤੇ ਕੋਈ ਜੀਵ ਖਾਲੀ ਹੱਥੀਂ ਨਹੀਂ ਮੁੜਦਾ। ਸਾਡੇ ਮਨ ਵਿੱਚ ਵਿਸ਼ਵਾਸ ਹੋਣਾ ਚਾਹੀਦਾ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਕਿੰਨੇ ਹੀ ਗੁਰਬਾਣੀ ਦੇ ਫਰਮਾਨ ਆਉਂਦੇ ਹਨ। ਬਾਣੀ ਸਾਨੂੰ ਸਮਝਾ ਰਹੀ ਹੈ, ਜਿਸ ਦਿਨ ਸਾਡੀ ਸਰਧਾ ਬਣ ਗਈ, ਉਸੇ ਦਿਨ ਕਿਰਪਾ ਹੋ ਜਾਣੀ ਹੈ। ਇੱਕ ਗਿਆਨੀ ਹਰਭਜਨ ਸਿੰਘ ਜੀ ਹੋਏ ਨੇ, ਉਹਨਾਂ ਨੇ ਇੱਕ ਬੱਸ ਵਿੱਚ ਸਫ਼ਰ ਕੀਤਾ। ਉਹ ਬੱਸ ਦਾ ਜਿਹੜਾ ਡਰਾਈਵਰ ਸੀ ਉਹ ਵੀ ਮੁਸਲਮਾਨ ਔਰ ਕੰਡਕਟਰ ਵੀ ਮੁਸਲਮਾਨ। ਉਹ ਬੱਸ ਦੇ ਵਿੱਚ ਕੀ ਦੇਖਦੇ ਨੇ ਕਿ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਘੋੜੇ ਵਾਲੀ ਤਸਵੀਰ ਲੱਗੀ ਹੋਈ ਹੈ, ਸਰੂਪ ਮਹਾਰਾਜ ਦਾ ਘੋੜੇ ਵਾਲਾ ਲੱਗਿਆ ਹੋਇਆ। ਗਿਆਨੀ ਹਰਭਜਨ ਸਿੰਘ ਜੀ ਦੱਸਦੇ ਨੇ ਕਿ ਅਸੀਂ ਉਹਨਾਂ ਤੋਂ ਉਹਨਾਂ ਦਾ ਐਡਰੈਸ ਲੈ ਲਿਆ ਔਰ ਉਹਨਾਂ ਦੇ ਘਰੇ ਗਏ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਤੇ ਮੁਸਲਮਾਨ ਹੋ, ਬੱਸ ਵਿੱਚ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘੋੜੇ ਵਾਲਾ ਸਰੂਪ ਹੀ ਕਿਉਂ ਲਾਇਆ? ਤਾਂ ਉਹ ਮੁਸਲਮਾਨ ਨੇ ਦੱਸਿਆ ਹਾਜੀ ਮੁਸਲਮਾਨ ਨੇ ਦੱਸਿਆ, ਕਹਿੰਦੇ ਵੀ ਦਸ ਬਾਰਾਂ ਸਾਲ ਪਹਿਲਾਂ ਮੈਨੂੰ ਅਧਰੰਗ ਹੋ ਗਿਆ ਸੀ, ਮੇਰਾ ਇੱਕ ਪਾਸਾ ਖੜ ਗਿਆ ਸੀਗਾ ਸਰੀਰ ਦਾ, ਬਾਂਹ ਵੀ ਲੱਤ ਵੀ ਕੰਮ ਕਰਨੋਂ ਹਟ ਗਏ। ਔਰ ਮੇਰੀ ਘਰ ਵਾਲੀ ਨੇ ਕਹਿੰਦਾ ਮੇਰੀ ਬੜੀ ਸੇਵਾ ਕੀਤੀ। ਉਹ ਹਾਜੀ ਦੱਸਦਾ ਮੁਸਲਮਾਨ ਗਿਆਨੀ ਹਰਭਜਨ ਸਿੰਘ ਨੂੰ, ਉਹਨਾਂ ਨੇ ਕਹਿੰਦੇ ਵੀ ਦੱਸਿਆ ਮੁਸਲਮਾਨ ਨੇ ਕਿ ਮੇਰੀ ਘਰ ਵਾਲੀ ਨੇ ਮੇਰੀ ਬੜੀ ਸੇਵਾ ਕੀਤੀ। ਕਹਿੰਦਾ ਵੀ ਮੈਂ ਠੀਕ ਹੋਣ ਦੀ ਬਜਾਏ ਬਹੁਤਾ ਡਾਊਨ ਹੋ ਗਿਆ, ਮੇਰਾ ਦੂਜਾ ਪਾਸਾ ਵੀ ਰੁਕ ਗਿਆ, ਨਾ ਮੈਂ ਦੋਵੇਂ ਲੱਤਾਂ ਹਿਲਾ ਸਕਦਾ ਸੀ, ਨਾ ਕਹਿੰਦੇ ਵੀ ਅਸੀਂ ਦੋਵੇਂ ਬਾਹਾਂ ਹਿਲਾ ਸਕਦੇ ਸੀ। ਉਹ ਮੁਸਲਮਾਨ ਦੱਸਦਾ, ਮੇਰੇ ਘਰ ਵਾਲੀ ਕਹਿੰਦਾ ਵੀ ਉਹਨੇ ਦੇਖਿਆ ਵੀ ਇਹ ਤੇ ਕੱਲਾ ਬੋਲਦਾ ਬੋਲਦਾ ਕੱਲਾ ਬਸ ਕਹਿੰਦਾ ਵੀ ਮੈਂ ਬੋਲਦਾ ਸੀ, ਮੇਰੇ ਤੋਂ ਕੁਛ ਵੀ ਸਰੀਰ ਮੇਰਾ ਕੰਮ ਨਹੀਂ ਸੀ ਕਰਦਾ, ਡੈਡ ਹੋ ਗਿਆ। ਉਹ ਮੁਸਲਮਾਨ ਦੱਸਦਾ, ਕਹਿੰਦਾ ਵੀ ਮੇਰੇ ਘਰ ਵਾਲੀ ਬੱਚਿਆਂ ਨੂੰ ਲੈ ਕੇ ਪੇਕੇ ਚਲੀ ਗਈ। ਦਸ ਕੁ ਦਿਨ ਕਹਿੰਦਾ ਗੁਆਂਢੀਆਂ ਨੇ ਮੇਰੀ ਬੜੀ ਸੇਵਾ ਕੀਤੀ। ਆਖਰਕਾਰ ਕਹਿੰਦੇ ਵੀ ਉਹ ਵੀ ਹੱਥ ਖੜੇ ਕਰਕੇ ਮੈਨੂੰ ਬਾਹਰ ਸੜਕ ਉੱਤੇ ਰੱਖਿਆ ਏ। ਕਿਉਂ? ਕਹਿੰਦੇ ਵੀ ਜਿਹੜਾ ਵੀ ਕੋਈ ਰਾਹਗੀਰ ਆਏਗਾ ਤੇਰੇ ਮੂੰਹ ਦੇ ਵਿੱਚ ਕੁਛ ਨਾ ਕੁਛ ਪਾ ਜਾਇਆ ਕਰੇਗਾ, ਸਾਡੇ ਤੋਂ ਤੇਰੀ ਸੇਵਾ ਨਹੀਂ ਹੁੰਦੀ। ਕਿਸੇ ਨੇ ਕੋਈ ਪਾਣੀ ਪਿਲਾਤਾ, ਕਿਸੇ ਨੇ ਕੋਈ ਰੋਟੀ ਖਵਾਤੀ, ਬਸ ਇਕੱਲਾ ਬੋਲਦਾ ਸੀਗਾ, ਬਾਕੀ ਸਰੀਰ ਡੈਡ ਸੀ। ਉਹ ਮੁਸਲਮਾਨ ਕਹਿੰਦਾ ਵੀ ਮੈਂ ਉੱਥੇ ਬੜਾ ਰੋਇਆ ਵੀ ਆਹ ਕੀ ਬਣ ਗਿਆ ਮੇਰੇ ਨਾਲ, ਪਰ ਮੇਰਾ ਇੱਕ ਚੰਗਾ ਕਰਮ ਇਹ ਵੀ ਸੀ ਕਿ ਜਿਹੜੀ ਸੜਕ ਦੇ ਉੱਤੇ ਮੈਨੂੰ ਰੱਖ ਕੇ ਆਏ ਸੀ, ਉੱਥੋਂ ਹਜ਼ੂਰ ਸਾਹਿਬ ਜਾਣ ਵਾਲੇ ਜਥੇ ਲੰਘਦੇ ਸੀ। ਮੈਂ ਬਥੇਰਿਆਂ ਨੂੰ ਕਹਿੰਦਾ ਮਿੰਨਤਾਂ ਕੀਤੀਆਂ ਕਿ ਮੈਨੂੰ ਹਜ਼ੂਰ ਸਾਹਿਬ ਲੈ ਜਾਓ, ਪਰ ਕੋਈ ਨਾ ਲੈ ਕੇ ਗਿਆ। ਕਹਿੰਦੇ ਵੀ ਇੱਕ ਮੈਂ ਦੂਰੋਂ ਦੇਖਿਆ ਕਿ ਇੱਕ ਗੱਡੇ ਵਾਲਾ ਆ ਰਿਹਾ। ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਕਹਿੰਦੇ ਬਈ ਸੜਕ ਦੇ ਵਿਚਕਾਰ ਚਲਿਆ ਗਿਆ। ਉਸ ਨੂੰ ਬੇਨਤੀ ਕੀਤੀ ਕਿ ਭਰਾਵਾ ਮੈਂ ਬੜਾ ਔਖਾ, ਨਹੀਂ ਤੇ ਤੂੰ ਮੇਰੇ ਉੱਪਰ ਦੀ ਗੱਡਾ ਲੰਘਾ ਦੇ, ਨਹੀਂ ਫਿਰ ਮੈਨੂੰ ਹਜ਼ੂਰ ਸਾਹਿਬ ਲੈ ਚਲੇ ਗਏ। ਉਹਨੂੰ ਵਿਚਾਰੇ ਨੂੰ ਤਰਸ ਆਇਆ, ਗੱਡੇ ਵਿੱਚ ਉਹਦਾ ਸਰੀਰ ਰੱਖਿਆ, ਚਾਰ ਪੰਜ ਜਾਣਿਆਂ ਨੂੰ ਲਾਇਆ, ਚੱਕ ਕੇ ਉਹਨੂੰ ਗੱਡੇ 'ਚ ਰੱਖਿਆ, ਚਲੇ ਗਏ ਹਜ਼ੂਰ ਸਾਹਿਬ। ਹਜ਼ੂਰ ਸਾਹਿਬ ਜਾ ਕੇ ਉਸ ਨੇ ਉਹ ਮੁਸਲਮਾਨ ਨੂੰ ਇੱਕ ਦਰਖਤ ਦੇ ਕੋਲੇ ਰੱਖ ਸਰੀਰ ਉਸ ਲੈ ਵੀ ਕਹਿੰਦਾ ਵੀ ਇੱਥੇ ਤੂੰ ਪਿਆ ਰਹਿ, ਹੁਣ ਤੂੰ ਜਾਣੇ ਤੇ ਹਜ਼ੂਰ ਸਾਹਿਬ ਵਾਲਾ ਜਾਣੇ, ਸਾਡਾ ਕੰਮ ਸੀ ਤੈਨੂੰ ਹਜ਼ੂਰ ਸਾਹਿਬ ਪਹੁੰਚਾਉਣਾ, ਇਸ ਤੋਂ ਵੱਧ ਅਸੀਂ ਕੁਛ ਨਹੀਂ ਕਰ ਸਕਦੇ। ਦੋ ਕੁ ਦਿਨਾਂ ਬਾਅਦ ਕਹਿੰਦੇ ਬਈ ਹੋਲੇ ਮਹੱਲੇ ਦਾ ਨਗਰ ਕੀਰਤਨ ਨਿਕਲਣਾ ਸੀਗਾ। ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨੀਲੇ ਪਿੰਡ ਦਿਆਂ ਨੇ ਘੋੜਾ ਦਾਨ ਕਰਿਆ ਸੀਗਾ, ਜਿਸ ਨੂੰ ਨੀਲਾ ਘੋੜਾ ਵੀ ਕਹਿ ਕੇ ਬੁਲਾਇਆ ਜਾਂਦਾ, ਉਹਦੀ ਕੁੱਲ ਦੇ ਵਿੱਚੋਂ ਹੁਣ ਵੀ ਘੋੜੇ ਚੱਲਦੇ ਆ ਰਹੇ ਨੇਗੇ। ਉਸ ਘੋੜੇ ਦੀ ਕੁੱਲ ਹੁਣ ਵੀ ਚੱਲਦੀ ਆ ਰਹੀ। ਉਹਨਾਂ ਨੇ ਕਹਿੰਦੇ ਵੀ ਬਹੁਤ ਸੋਹਣੇ ਤਰੀਕੇ ਨਾਲ ਘੋੜੇ ਨੂੰ ਤਿਆਰ ਕੀਤਾ। ਦੋ ਦਿਨਾਂ ਬਾਅਦ ਨਗਰ ਕੀਰਤਨ ਸੀ। ਜਦੋਂ ਕਹਿੰਦਾ ਵੀ ਨਗਰ ਕੀਰਤਨ ਆ ਰਿਹਾ ਸੀ ਨਾ ਸਾਹਮਣਿਓਂ, ਉਹ ਮੁਸਲਮਾਨ ਦੱਸਦਾ, ਕਹਿੰਦਾ ਵੀ ਮੈਂ ਸਾਹਮਣੇ ਦੂਰੋਂ ਬੈਠ ਕੇ ਦੇਖਾਂ ਕਿ ਬਹੁਤ ਸੋਹਣਾ ਘੋੜਾ ਸਜਾਇਆ ਹੋਇਆ, ਕਾਠੀ ਵਧੀਆ ਪਾਈ ਹੋਈ ਹੈ, ਪਰ ਧਿਆਨ ਨਾਲ ਮੈਂ ਉਸ ਨੂੰ ਦੇਖਾਂ, ਚਾਰ ਪੰਜ ਜਾਣਿਆਂ ਨੇ ਘੋੜਾ ਫੜਿਆ ਹੋਇਆ, ਲੰਗਾਮ ਫੜੀ ਹੋਈ ਹੈ ਇੱਕ ਨੇ, ਕੰਡਿਆਲਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਪਰ ਮੈਂ ਉੱਥੇ ਕਹਿੰਦਾ ਉੱਚੀ ਉੱਚੀ ਰੋਵਾਂ, ਮੁਸਲਮਾਨ ਦੱਸਦਾ ਹੈ, ਮੈਂ ਕਹਿੰਦਾ ਵੀ ਉੱਥੇ ਉੱਚੀ ਉੱਚੀ ਰੋਵਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੀ ਕੌਣ ਸੁਣੇਗਾ, ਮੇਰੀ ਪੁਕਾਰ ਕੌਣ ਸੁਣੇਗਾ, ਮੈਂ ਤਾਂ ਬਹੁਤ ਦੁਖੀ ਹਾਂ। ਕਹਿੰਦਾ ਮੈਂ ਦੇਖਿਆ ਚਾਰ ਪੰਜ ਮਿੰਟਾਂ ਦੇ ਵਿੱਚ ਹੀ ਘੋੜਾ ਉਹ ਉਹਨਾਂ ਤੋਂ ਅਣਕਾਬੂ ਹੋ ਗਿਆ। ਉਹ ਭੱਜ ਕੇ ਕਹਿੰਦੇ ਵੀ ਮੇਰੇ ਕੋਲੇ ਆਇਆ ਘੋੜਾ। ਮੈਂ ਵੇਖਿਆ ਉਸ ਘੋੜੇ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਹੋਏ ਸੀ। ਉਹ ਕਹਿੰਦੇ ਵੀ ਘੋੜੇ ਨੇ ਸੱਜਾ ਪੈਰ ਚੱਕਿਆ, ਮੇਰੇ ਸੱਜੇ ਮੋਢੇ ਉੱਤੇ ਲਾਇਆ। ਮੇਰਾ ਕਹਿੰਦਾ ਸੱਜਾ ਪਾਸਾ ਜੋ ਖੜਾ ਸੀ ਅਧਰੰਗ ਦੇ ਨਾਲ ਉਹ ਹਰਕਤ 'ਚ ਆ ਗਿਆ। ਮੈਨੂੰ ਲੱਗਿਆ ਕਿ ਖੂਨ ਅੰਦਰੋਂ ਚੱਲਣ ਲੱਗ ਗਿਆ। ਫਿਰ ਖੱਬਾ ਪੈਰ ਚੁੱਕਿਆ, ਮੇਰੇ ਖੱਬੇ ਪਾਸੇ ਮੋਢੇ ਤੇ ਲਾਤਾ। ਕਹਿੰਦੇ ਵੀ ਮੈਂ ਠੀਕ ਹੋ ਗਿਆ, ਮੇਰਾ ਅਧਰੰਗ ਠੀਕ ਹੋ ਗਿਆ।
ਤਾਂ ਫਿਰ ਮੈਨੂੰ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਬਹੁਤ ਹੀ ਜ਼ਿਆਦਾ ਸ਼ਰਧਾ ਬਣ। ਉਹ ਮੁਸਲਮਾਨ ਗਿਆਨੀ ਹਰਭਜਨ ਸਿੰਘ ਜੀ ਨੂੰ ਦੱਸ। ਗਿਆਨੀ ਹਰਭਜਨ ਸਿੰਘ ਜੀ ਕਹਿੰਦੇ ਵੀ ਮੈਨੂੰ ਤੇ ਮੇਰੀ ਗੱਲ ਦਾ ਜਵਾਬ ਹਲੇ ਤੱਕ ਨਹੀਂ ਮਿਲਿਆ। ਕਹਿੰਦੇ ਜੀ ਕਿਉਂ? ਕਹਿੰਦੇ ਮੈਂ ਤੁਹਾਨੂੰ ਪੁੱਛਿਆ ਵੀ ਘੋੜੇ ਵਾਲੀ ਤਸਵੀਰ ਤੁਸੀਂ ਕਿਉਂ ਲਾਈ? ਕਹਿੰਦੇ ਘੋੜੇ ਵਾਲੀ ਤਸਵੀਰ ਅਸੀਂ ਇਸ ਕਰਕੇ ਲਾਈ ਹੈ ਵੀ ਜੋ ਮੇਰੇ ਤੇ ਕਿਰਪਾ ਹੋਈ ਸੀ ਇਹ ਘੋੜੇ ਰਾਹੀਂ ਹੋਈ। ਕਿਰਪਾ ਕਿਸ ਨੇ ਕੀਤੀ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹ ਮੁਸਲਮਾਨ ਆਖਣ ਲੱਗਿਆ, ਕਹਿੰਦਾ ਵੀ ਵਿਚੋਲੇ ਨੂੰ ਵੀ ਨਹੀਂ ਭੁੱਲਣਾ ਚਾਹੀਦਾ ਔਰ ਗੁਰੂ ਨੂੰ ਵੀ ਭੁੱਲਣਾ ਨਹੀਂ ਚਾਹੀਦਾ, ਦੋਵਾਂ ਨੂੰ ਯਾਦ ਰੱਖਣਾ ਚਾਹੀਦਾ। ਘੋਲ ਘਮਾਈ ਤਿਸ ਮਿੱਤਰ ਵਿਚੋਲੇ, ਜੇ ਮਿਲ ਕੰਤ ਪਛਾਣਾ, ਕੋਈ ਮਿਲ ਜਾਵੇ ਰੱਬ ਦਾ ਪਿਆਰਾ, ਜਿਸਦੇ ਦਰਸ਼ਨ ਦੀਦਾਰ ਕਰਕੇ, ਜਿਸਦੀ ਸੰਗਤ ਕਰਕੇ ਸਾਨੂੰ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਦੀਦਾਰ ਹੋ ਜਾਣ। ਜਿਹੜੇ ਕਹਿੰਦਾ ਮੇਰੇ ਪਿੰਡ ਤੋਂ ਮੈਂ ਗੱਡੇ ਦੇ ਵਿੱਚ ਮੈਨੂੰ ਰੱਖ ਕੇ ਲੈ ਕੇ ਗਏ ਸੀ, ਉਹ ਪਿੰਡ ਦੇ ਵਿੱਚ ਮੈਂ ਤੁਰ ਕੇ ਆਇਆ ਤੇ ਆਲੇ ਦੁਆਲੇ ਦੇ ਗੁਆਂਢੀ ਵੀ ਕਹਿੰਦਾ ਮੈਨੂੰ ਦੇਖ ਕੇ ਹੈਰਾਨ ਆ ਕੇ ਕਹਿੰਦਾ ਮੈਂ ਇੱਕ ਬੱਸ ਪਾਈ, ਫਿਰ ਪੰਜ ਹੋ ਗਈਆਂ, ਫਿਰ ਦਸ, ਸੌ ਬੱਸਾਂ ਕਹਿੰਦਾ ਵੀ ਮੇਰੀਆਂ ਚੱਲਦੀਆਂ ਨੇ। ਮੈਂ ਸੌ ਦੀਆਂ ਸੌ ਬੱਸਾਂ ਵਿੱਚ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘੋੜੇ ਵਾਲਾ ਸਰੂਪ ਲਾਇਆ ਹੋਇਆ। ਕਿਉਂ? ਕਿਉਂਕਿ ਕਿਰਪਾ ਘੋੜੇ ਰਾਹੀਂ। ਉਸਨੇ ਵਿਚੋਲੇ ਨੂੰ ਵੀ ਯਾਦ ਰੱਖਿਆ ਔਰ ਗੁਰੂ ਨੂੰ ਵੀ ਯਾਦ ਰੱਖਿਆ, ਜਿਸ ਦੇ ਰਾਹੀਂ ਕਿਰਪਾ ਹੋਈ ਉਸ ਨੂੰ ਵੀ, ਜਿਸ ਨੇ ਕਿਰਪਾ ਕੀਤੀ ਉਸ ਨੂੰ ਵੀ ਯਾਦ ਰੱਖਿਆ। ਗੱਲ ਤੇ ਸਾਰੀ ਵਿਸ਼ਵਾਸ ਦੀ ਹੈ। ਜਦੋਂ ਸਾਨੂੰ ਵਿਸ਼ਵਾਸ ਬਣ ਗਿਆ, ਸਰਧਾ ਬਣ ਗਈ, ਗੁਰੂ ਘਰ ਵਿੱਚ ਹਨੇਰ ਵੀ ਨਹੀਂ ਪਿਆਰਿਓ, ਦੇਰ ਵੀ ਨਹੀਂ। ਗੱਲ ਤੇ ਸਿਰਫ ਸਾਡੇ ਵਿਸ਼ਵਾਸ ਦੀ ਹੈ। ਅੱਜ ਵੀ ਜਦੋਂ ਹੋਲੇ ਮਹੱਲੇ ਤੇ ਕੀਰਤਨ, ਨਗਰ ਕੀਰਤਨ ਨਿਕਲਦਾ, ਤੁਸੀਂ ਉਹ ਘੋੜੇ ਦੇ ਦਰਸ਼ਨ ਜਿਨ੍ਹਾਂ ਨੇ ਕੀਤੇ ਹੋਣਗੇ ਉਹਨਾਂ ਨੂੰ ਪਤਾ ਹੈ, ਉਹ ਘੋੜਾ ਗਰਮੀ ਗਰਮੀ ਹੋਇਆ ਹੁੰਦਾ ਹੈ, ਪਤਾ ਲੱਗਦਾ ਵੀ ਨਿਵ ਕੇ ਚੱਲਦਾ ਉਹ ਘੋੜਾ, ਪਤਾ ਲੱਗਦਾ ਵੀ ਜਿਵੇਂ ਉਹਦੇ ਉੱਤੇ ਕੋਈ ਬੈਠਾ ਹੁੰਦਾ। ਕੌਣ ਬੈਠੇ ਆ ਉਸ ਉੱਤੇ? ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਸਵਾਰੀ ਕਰ ਰਹੇ ਹੁੰਦੇ। ਕਈ ਆਖਦੇ ਆ ਜੀ ਚਮਤਕਾਰ ਦਿਖਾਓ, ਇਹ ਚਮਤਕਾਰ ਨਹੀਂ ਤਾਂ ਹੋਰ ਕੀ ਹੈ? ਇਸ ਨੂੰ ਚਮਤਕਾਰ ਨਹੀਂ ਮੰਨਦੇ ਤੁਸੀਂ? ਤੇ ਚਮਤਕਾਰ ਨਹੀਂ ਤਾਂ ਹੋਰ ਕੀ?
ਇਸੇ ਤਰ੍ਹਾਂ ਜਿਹੜੇ ਰੱਬ ਦੇ ਪਿਆਰੇ ਉਸਦੇ ਨਾਮ ਵਿੱਚ ਰੰਗੇ ਹੁੰਦੇ ਨੇ, ਮਹਾਰਾਜ ਕਹਿੰਦੇ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਜੇ ਕੋਈ ਸਾਧੂ ਮਹਾਤਮਾ ਦਾ, ਉਸਦੇ ਜਨਾਂ ਦਾ ਬਚਨ ਕਮਾਉਂਦਾ ਹੈ ਤਾਂ ਉਹ ਕਿਵੇਂ ਤਰਦਾ ਹੈ? ਗੁਰੂ ਦੀ ਕਿਰਪਾ ਨਾਲ ਸੋ ਗੁਰ ਪ੍ਰਸਾਦੀ ਤਰੀਐ। ਉਹ ਗੁਰੂ ਤੋਂ ਕਿਰਪਾ ਕਰਵਾ ਦਿੰਦੇ ਨੇ। ਉਸ ਅਕਾਲ ਪੁਰਖ ਵਾਹਿਗੁਰੂ ਦੀ ਸੰਗਤ ਕਰੀਏ, ਉਸ ਦੇ ਨਾਮ ਨੂੰ ਵੱਧ ਤੋਂ ਵੱਧ ਜਪੀਏ, ਅਕਾਲ ਪੁਰਖ ਵਾਹਿਗੁਰੂ ਦੇ ਜਨਾਂ ਦੀ ਸੰਗਤ ਕਰੀਏ, ਉਹਦੇ ਨਾਮ ਨੂੰ ਧਿਆਈਏ। ਉਹ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ, ਵੱਧ ਤੋਂ ਵੱਧ ਸਾਧੂ ਜਨਾਂ ਦੀ ਸੰਗਤ ਕਰੀਏ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਦਾਸ ਆਪਣੇ ਵਿਚਾਰਾਂ ਨੂੰ ਇੱਥੇ ਵਿਸ਼ਰਾਮ ਦਿੰਦਾ ਹੈ। ਸਤਿਗੁਰੂ ਔਰ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਆ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।